ਮੰਮਾ, ਭੁੱਖ ਲੱਗੀ, ਰੋਟੀ ਦੇ ਦਿਓ।
ਲੱਗੀ ਆ ਮੰਮਾ ਪਰੌਂਠੇ ਪਕਾਉਣ। ਕਿੱਥੇ ਗਈ ਸਾਂ ਸਵੇਰ ਦੀ ਨਿਕਲੀ? ਤੈਨੂੰ ਪਤਾ ਨਹੀਂ ਸੀ ਘਰੇ ਕੋਈ ਕੰਮ ਕਰਨਾ ਕਰਾਉਣਾ ਵਾ? ਹੁਣ ਤੂੰ ਛੋਟੀ ਜਿਹੀ ਨੀ ਗੀ, ਤਗੜੀ ਹੋਈ ਪਈ ਆ। ਸਾਰਾ ਦਿਨ ਫਿਰਦੀ ਰਹਿਨੀ, ਫਿਰਦੀ ਰਹਿਨੀ।
ਵਿਚੋਲੇ ਦਾ ਕੀ ਸਾਡੇ ਪੱਲੇ ਪਾ ਤਾ, ਉਹ ਤੇ ਸਾਨੂੰ ਕੂਣ ਨਹੀਂ ਦਿੰਦੀ।
ਸੋਹਣੀ ਸੋਹਣੀ ਮਹਿੰਦੀ ਲਾਈ ਏ, ਮਹਿੰਦੀ। ਮਹਿੰਦੀ ਲਾਉਣੀ? ਚਲ ਇੱਥੇ ਲਾ ਲਓ ਮਹਿੰਦੀ। ਲਾ ਫਿਰ ਲੂੰਡੀਆਂ ਕਰੀਏ, ਛਿਰਵਾਈਏ ਆਪਾਂ। ਛਿਰਵਾਈਏ ਇੱਥੇ ਐਂ ਕਰਕੇ। ਮੇਰੀ ਬਹੁਤ ਸੋਹਣੀ ਜਿਹੀ ਲੂੰਡੀਆਂ ਕਰੀਏ, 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 ਕਰੀਏ। ਆ ਸਾਰੀ ਸੀਮੈਂਟ ਵਾਲੀ ਆ ਗੰਦੀ। ਸ਼ੀ, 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 ਸ਼ੀ। ਆ ਵੀ ਆ ਕੀ ਲੱਗਦੀ? ਓ ਹੋ ਹੋ। ਲੈ ਮੈਂ ਲਾ ਦਾਂ। ਲਓ ਤੇ ਸੋਹਣੇ ਸੋਹਣੇ ਤਾਂ ਸੋਹਣੀ ਸੋਹਣੀ ਮਹਿੰਦੀ ਲਾ ਦਈਏ। ਲੈ, ਲੈ ਲਾ ਦਈਏ, ਲਾ ਦਈਏ, ਲਾ ਦਈਏ। ਨਹੀਂ ਲਾਉਣੀ? ਨਹੀਂ, ਲਿਆਓ ਛਿਰਵਾ ਦਈਏ ਫਿਰ। ਲੈ ਲੂੰਡੀ ਕਰ ਦਈਏ ਸੀਮੈਂਟ ਵਾਲੇ ਹੱਥ 'ਚ। ਲੂੰਡੀ ਕਰ ਦਈਏ, ਸੋਹਣੀ ਸੋਹਣੀ ਸੋਹਣਾ ਪੁੱਤ ਪਾ ਦਈਏ। ਤੇ ਖੇਡੇ ਕਰਨੇ ਆ, ਫਿਰ ਮੈਂ ਆਪਣੇ ਪੁੱਤ ਨੂੰ ਮੈਗੀ ਬਣਾ ਕੇ ਦਊਂਗੀ, ਇੱਕ ਲੇਸ ਲਿਆ ਕੇ ਦਵਾਂਗੀ, ਕੈਂਡੀਆਂ ਵੀ ਲਿਆ ਕੇ ਦਵਾਂਗੀ। ਕੀ ਕੀ ਖਾਣਾ ਮੇਰੇ ਪੁੱਤ ਨੇ?
ਉਹ ਦੂਜੀ ਕਿੱਥੇ ਆ? ਬਾਹਰ ਘਲਾਈ ਆ ਤੇ ਉਹਨੂੰ ਵੀ ਲਿਆ ਬੀਬੀ ਭੈਣ, ਤੇ ਉਹਦੇ ਨਾਲ ਵੀ ਲਾਡ ਕਰਿਆ ਕਰ। ਆਈ ਦੂਜੀ ਕਿੱਧਰ ਗਈ? ਹਸਰਤ ਕਿੱਧਰ ਗਈ? ਇਹਦੇ ਤੇ ਬੜੇ
ਬਾਹਰ ਗਈ ਹੋਣੀ, ਹੋਰ ਉਹਨੇ ਕੀ ਕਰਨਾ? ਘਰੇ ਤੇ ਉਹਨੇ ਬਹਿਣਾ ਨਾ ਹੋਇਆ।
ਇਹਦੇ ਤੇ ਬੜੇ ਲਾਡ ਕਰਨੀ, ਮਹਿੰਦੀਆਂ ਲਾਉਂਦੀ ਏ, ਲੁੰਡੇ ਕਰਦੀ ਏ, ਤੇ ਉਹ ਕਿੱਧਰ ਚਲੀ ਗਈ? ਉਹਨੂੰ ਲਿਆ ਨਾ।
ਇਹ ਤਾਂ ਫਿਰ ਮੈਂ ਕਿਹਾ ਮੇਰੀ ਧੀ ਹੋਈ, ਹੈਂ? ਉਹਨੇ ਥੋੜੀ ਮੇਰੀ ਧੀ ਬਣਨਾ।
ਮਾਤਰੇ ਦੀ ਆ।
ਹੈ ਤੇ ਉਹ ਮਾਤਰੇ ਦੀ, ਰਹਿਣਾ ਤੇ ਉਹਨੇ ਮਾਤਰੇ ਦੀ ਵੱਜਣਾ, ਜਿੰਨਾ ਮੈਂ ਮਰਜ਼ੀ ਕਰ ਲਾਂ ਉਹਦਾ, ਇਹ ਤੇ ਮੇਰੀ ਧੀ ਵੱਜੂਗੀ ਨਾ।
ਉਹਨੂੰ ਆਵਾਜ਼ ਮਾਰ।
ਮਾਰ ਲਓ, ਮੈਂ ਕੀ ਕਰਾਂ? ਉਹ ਖੇਡਣ ਗਈ ਰਹਿੰਦੀ ਉੱਥੇ, ਨਾ ਕੋਈ ਕੰਮ ਕਰਾਉਂਦੀ, ਨਾ ਕੋਈ ਧੰਦਾ ਕਰਾਉਂਦੀ ਨਾਲ, ਐਡੀ ਤਗੜੀ ਹੋਈ ਆ। ਗਵਾਂਢੀਆਂ ਘਰੇ ਖੇਡਣ ਘਲਾ ਸਕਦੇ, ਤੁਸੀਂ ਵੀ ਤਾਂ ਕਹਿ ਹੀ ਸਕਦੇ ਥੋੜਾ ਬਹੁਤਾ। ਜੇ ਮੈਂ ਕਹਾਂ ਤੇ ਆਖਣਾ ਇਹ ਮਤਰਈ ਹੈ ਤਾਂ ਏਦਾਂ ਕਰਦੀ ਆ।
ਉਹਨੂੰ ਤੂੰ ਵੀ ਲਿਆ ਕੇ ਲਾਡੀਆਂ ਕਰ, ਤੈਨੂੰ ਉਹ ਕੁੜੇ ਉਹਦੇ ਕਰਕੇ ਲਿਆਂਦਾ ਤੇ ਤੂੰ ਮਾਂ ਏ ਤੇ ਤੂੰ ਉਹਦੇ ਨਾਲ ਵੀ ਕਰਿਆ ਕਰ, ਇਹਦੇ ਨਾਲ ਜ਼ਿਆਦਾ ਕਰਦੀ ਤੇ ਉਹਦੇ ਨਾਲ ਵੀ ਵਿਚਾਰੀ ਨਾਲ ਕਰਿਆ ਕਰ। ਘਰ ਆਵਾਜ਼ ਮਾਰ, ਜੇ ਬਾਹਰ ਖੇਡਦੀ ਆ ਤੇ ਤਾਂ ਵੀ ਆਵਾਜ਼ ਮਾਰਦੀ ਏ।
ਤੁਹਾਡੀ ਪੋਤਰੀ ਆ ਨਾ, ਤੁਸੀਂ ਆਵਾਜ਼ ਮਾਰ ਸਕਦੇ ਆ, ਆਪੇ ਉਹਦਾ ਕਰਿਆ ਕਰੋ, ਮੈਂ ਨਹੀਂ ਉਹਦਾ ਕਰਨਾ। ਮੈਨੂੰ ਆਪਣੀ ਰੱਬ ਨੇ ਦਿੱਤੀ ਹੈ, ਮੈਂ ਤੇ ਇਹਦਾ ਹੀ ਕਰਨਾ ਵਾ, ਠੀਕ ਹੈ ਨਾ?
ਉਹਦਾ ਕਿਉਂ ਨਹੀਂ ਕਰਨਾ? ਆਹ ਤੈਨੂੰ ਲਿਆਂਦਾ।
ਲਿਆਂਦਾ ਤੇ ਮੈਂ ਉਹਦੀ ਨੌਕਰਾਣੀ ਬਣ ਕੇ ਥੋੜੀ ਮੈਨੂੰ ਉਹਦਾ ਲਿਆਂਦਾ ਜੇ ਤੁਸੀਂ।
ਲਿਆਂਦਾ ਤੇ ਇਸੇ ਕਰਕੇ ਉਹ ਵੀ ਗੱਲ ਨੂੰ ਲਾਉਣੀ ਹੋਈ।
ਮੇਰੇ ਤੋਂ ਨਹੀਂ ਲੱਗਦੀ ਗੱਲ, ਮੈਂ ਆਪਣੀ ਲਾਈ ਆ, ਮੇਰੇ ਤੋਂ ਨਹੀਂ ਹੋਈ ਤਗੜੀ, ਨਾ ਉਹਨੇ ਮੇਰੀ ਬਣਨਾ ਹੀ ਆ। ਤੁਹਾਨੂੰ ਮੈਂ ਅੱਗੇ ਵੀ ਆਖਿਆ ਵਾ, ਹੁਣ ਵੀ ਮੈਂ ਤੁਹਾਨੂੰ ਆਹਨੀ, ਨਾ ਉਹਨੇ ਮੇਰੀ ਧੀ ਬਣ ਸਕਦੀ, ਨਾ ਮੈਂ ਉਹਦੀ ਮਾਂ ਬਣ ਸਕਦੀ।
ਵੇਖੀਂ ਬਣਦੀ।
ਨਾ, ਮੇਰੀ ਨਹੀਂ ਉਹਨੇ ਬਣਨਾ।
ਕਿਉਂ ਨਾ ਬਣੂਗੀ ਨਾ ਬਣੂਗੀ। ਉਹ ਕੁੜੀ ਵੀ ਸਾਂਭੂ, ਉਹਨੂੰ ਗਲ ਨੂੰ ਵੀ ਲਾਊਂ, ਉਹਦੇ ਸਾਰੇ ਵਿਹਾਰ ਕਰੂੰ। ਤੇ ਹੁਣ ਤੂੰ ਕਿਉਂ ਇਸ ਤਰ੍ਹਾਂ ਕਰਦੀ ਏਂ? ਤੂੰ ਉਹਦਾ ਸਭ ਕੁਛ ਤੂੰ ਹੀ ਕਰਨਾ।
ਨਾ ਮਾਤਾ ਉਹ ਮੇਰੇ ਆਖੇ ਲੱਗਦੀ, ਨਾ ਉਹ ਮੇਰੇ ਕਹਿਣੇ ਕਾਰ ਚ, ਤਿੱਖੀ ਜੀ ਮਾਂ ਵਰਗੀ ਹੋਣੀ ਆ। ਮੈਂ ਨਹੀਂ ਉਹਦਾ ਕਰ ਸਕਦੀ। ਮੈਂ ਤੁਹਾਨੂੰ ਅੱਗੇ ਵੀ ਜਵਾਬ ਦਿੱਤਾ ਵਾ, ਉਦੋਂ ਤੇ ਫਿਰ ਕਹੀਦਾ ਹੀ ਆ ਮਾੜਾ ਚੰਗਾ। ਹੁਣ ਮੈਨੂੰ ਆਪਣੀ ਦੇਤੀ, ਜਦੋਂ ਨਹੀਂ ਮੇਰੀ ਆਪਣੀ ਹੈਗੀ, ਮੈਂ ਓਨਾ ਚਿਰ ਕੀਤਾ ਵਾ, ਹੁਣ ਨਹੀਂ ਮੇਰੇ ਕੋਲ ਹੁੰਦਾ। ਹੁਣ ਕਰ ਲਿਆ ਕਰੋ ਆਪੇ।
ਸੰਗੂਰ ਦਿੱਤਾ।
ਨਾ, ਮੇਰੇ ਤੋਂ ਨਹੀਂ ਹੁਣ ਹੁੰਦਾ ਕੱਖ ਵੀ।
ਉਹ ਆਖੇ ਹੁਣ ਤੂੰ ਤਿਆਗ ਦਿੱਤੀ ਕਮਲੀਏ, ਉਹਦਾ ਜ਼ਿਆਦਾ ਕਰੇ, ਰੱਬ ਕਿੰਨਾ ਕੁ ਦਊ।
ਦੇਣਾ ਹੋਇਆ ਤੇ ਮੈਨੂੰ ਆਪਣੀ ਨੂੰ ਰੱਬ ਨੇ ਦੇ ਦੇਣਾ, ਕਿਤੇ ਕੰਨ ਹੀ ਖਾ ਲੈਂਦੇ ਫਿਰ। ਦੱਸ, ਮੈਨੂੰ ਕੰਮ ਵਾਲੀ ਬਣਾ ਕੇ ਲੈ ਜਾਂਦਾ।
ਲੈ। ਉਹ ਨਾ ਮੈਂ ਹੁਣ ਕੱਲੀ ਕੀ ਕਰੂੰ? ਇਹ ਤੇ ਹੁਣ ਉਹਦਾ ਏਡਾ ਕਰਦੀ ਨਹੀਂ, ਜਾਂ ਉਹਦਾ ਵੀ ਏਡਾ ਕਰੇ, ਇਹਨੂੰ ਆਪਣੀ ਕਰਕੇ ਹੀ ਆਉਂਦਾ ਸੀ, ਉਹਨੂੰ ਧੱਕਾ ਨਾ ਦਵੇ। ਮੈਂ ਕਿੰਨਾ ਕੁ ਚਿਰ ਬਹਿ ਰਹਿਣਾ? ਮੈਂ ਤਾਂ ਕੀ ਪਤਾ ਅੱਜ ਆ ਕੇ ਪਾਪੇ ਆ, ਮੇਰਾ ਤੇ ਜਵਾਬ ਹੀ ਆ, ਇਹ ਮਾਂ ਬਣੇ। ਫੇਰ ਕੀ ਆ, ਜੇ ਮਾਤਰਾ ਵੀ ਆ ਤੇ ਲੋਕੀ ਮਾਤਰਾ ਨਹੀਂ ਬਣਾਉਂਦੀਆਂ ਹੁੰਦੀਆਂ। ਆਪਣੀ ਨਾਲ ਉਹ ਚੰਗਾ ਸਮਝੂ ਤੇ ਫੇਰ ਹੀ ਲੋਕੀ ਆਖਣਗੇ, ਕੁੜੇ ਉਹ ਚੰਗੀ ਸੋਭਾ ਲਊ। ਉਹਨੂੰ ਝਾੜ ਝਾੜ ਕਿਉਂ ਸੁੱਟਣਾ? ਜਦੋਂ ਉਹ ਤੇ ਮੇਰੀ ਪੋਤਰੀ, ਹੁਣ ਫਿਰ ਜਿੰਨਾ ਚਿਰ ਮੈਥੋਂ ਤੈਨੂੰ ਧੱਕਾ ਦਿੱਤਾ ਜਾਂਦਾ, ਫਿਰ ਤਾਂ ਮੈਂ ਓਨਾ ਚਿਰ ਤੇ ਗਲ ਨੂੰ ਲਾਉਣੀ ਆ। ਵੀ ਇਸ ਤਰ੍ਹਾਂ ਕਰਾਂਗੇ ਵੀ ਅਸੀਂ ਕਿੱਧਰ ਉਹਨੂੰ ਵਿਚਾਰੀ ਨੂੰ ਧੱਕਾ ਦਈਏ, ਧੱਕਾ ਨਹੀਂ ਉਹਨੂੰ ਦੇਣਾ, ਉਹਨੂੰ ਤਾਂ ਗਲ ਨੂੰ ਲਾਉਣਾ ਆ। ਸਾਨੂੰ ਉਹ ਵਿਚਾਰੀ ਕੀ ਆਂਹਦੀ? ਝੋਰਿਆਂ 'ਚ ਹੀ ਮਰ ਚੱਲੀ ਆ, ਉਹਦਾ ਵਿਚਾਰੀ ਦਾ ਕੌਣ ਬਣੂਗਾ? ਮੈਂ ਕਿਹਾ ਮਾਂ ਬਣੂਗੀ। ਪਹਿਲਾਂ ਇਹਨੇ ਆਖਿਆ ਮੈਂ ਮਾਂ ਬਣੂੰ, ਤੇ ਹੁਣ ਇਹਨੇ ਧੱਕਾ ਦੇ ਦਿੱਤਾ। ਤੇ ਉਹ ਮੈਂ ਜੇ ਕਿੰਨਾ ਕੁ ਚਿਰ ਬਹਿ ਰਹਿਣਾ, ਤੇ ਮੈਂ ਫਿਰ ਉਹਦਾ ਵਿਚਾਰੀ ਨੂੰ ਮੈਂ ਗਲ ਨੂੰ ਲਾ ਲੂੰ ਜਿੰਨਾ ਕੁ ਚਿਰ ਹੈਗੀ। ਉਦੋਂ ਇਹ ਸਭ ਕੁਛ ਮੰਨ ਗਈ, ਜੋ ਕਰੂ ਮੈਂ ਹੀ ਕਰੂ। ਹਾਂ ਜੀ, ਉਹਦੀ ਇੰਨਾ ਕੁਛ ਕਰਦੀ ਸੀ, ਅੱਜ ਵਿਚਾਰੀ ਧੱਕਿਆਂ ਜੋਗੀ ਹੋ ਗਈ। ਤੇ ਨਹੀਂ, ਉਹਦਾ ਕਰਨਾ ਚਾਹੀਦਾ। ਕੀ ਉਹ ਆਖੂਗੀ ਵੀ ਮੇਰੀ ਵੀ ਅੱਜ ਹੁੰਦੀ। ਹੈਂ? ਏਦਾਂ ਨਾ ਕਰ, ਸੋਭਾ ਜੱਗ ਦੀ ਲੈਣੀ, ਤੈਨੂੰ ਲੋਕਾਂ ਚੰਗੀ ਆਖਣਾ, ਉਹਦਾ ਵੀ ਕਰ।
ਕਿਤੇ ਬਹਿਣ ਸਾਰ ਨੂੰ ਨਹੀਂ ਘੜੀ ਦੇਣੀ। ਹੈਂ? ਮੈਂ ਆਂਹਦੀ ਹਾਂ, ਇਹ ਬੁੱਢੀ ਕਿਤੇ ਭੋਲੀ ਭਾਲੀ ਜੀ ਆ। ਮੈਨੂੰ ਕੀ ਪਤਾ ਇਹ ਤੇ ਬਾਹਲੀ ਤਿੱਖੀ ਆ। ਇਹ ਤੇ ਧਿਆਨ ਰੱਖਦੀ ਆ ਵੀ ਇਹਦਾ ਕਰਦੀ ਆ। ਦੱਸ ਇਹ ਵੀ ਤੇ ਇਹਨਾਂ ਦੀ ਆ, ਉਹਦਾ ਇਹਨੂੰ ਤਰਸ ਆਉਂਦਾ, ਇਹ ਨਹੀਂ ਇਹਨਾਂ ਨੂੰ ਲੱਗਦੀ। ਹੈਂ, ਇਹ ਤੇ ਨਿੱਕੀ ਆ, ਉਹ ਦਿਨ ਸਮਝਦਾਰ ਹੋ ਗਈ, ਸਿਆਣੀ। ਬਸ ਸਾਰੀ ਉਮਰ ਉਹਦਾ ਮੈਂ ਜਿੰਨਾ ਮਰਜ਼ੀ ਕਰ, ਪਰ ਮੈਨੂੰ ਪਤਾ, ਮੈਂ ਉਹਦੀ ਮਾਂ ਨਹੀਂ ਬਣ ਸਕਦੀ। ਵੱਜਣਾ ਮੈਂ ਮਤਰੇਈ ਆ, ਤੇ ਮੈਂ ਐਵੇਂ ਫੂਕਾ ਉਹਦਾ ਕਰਦੀ ਫਿਰਾਂ।
ਹੈਗੀ ਚੰਗੀ ਭਲੀ ਆ ਬੁੱਢੀ, ਇਹਦਾ ਘਰੇ ਦਾਦੀ ਰੋਟੀ ਦੇਵੇ, ਜੋ ਮਰਜ਼ੀ ਕਰੇ, ਚੰਗਾ ਦੇਵੇ ਮਾੜਾ। ਵੇਖ ਵੇਖ ਕੇ ਤੇ ਬੁੱਢੀ ਸੜੀ ਜਾਂਦੀ ਆ। ਇਹ ਕਿੱਥੋਂ ਤਿੱਖੀ ਜੀ। ਉਹ ਕਿਤੇ ਕੁੜੀ ਭੋਲੀ ਭਾਲੀ ਆ, ਨਾਲੇ ਇਹਨੇ ਵੀ ਆਖੇ ਨਹੀਂ ਲੱਗਣਾ ਕੁੜੀ ਨੂੰ। ਮੈਂ ਲਿਆ ਸਿਰ ਸੁਰ ਵਾਹ ਦਾਂ, ਚੱਲ ਨਿਆਣੀ ਬਹਿ ਘੜੀ ਵਧੀਆ ਲੱਗੂਗੀ। ਪਰ ਕੁਛ ਆਵੇਂ ਸਿਰ ਵਾਹ ਦਾਂ। ਨੂੰਡੀ ਕਰਦੀ ਤੇ ਨੂੰਡੀ ਸੋਹਣੀ ਜੀ। ਉਹ ਤੇ ਪੁੱਤ ਅੱਗੇ ਨਹੀਂ ਚਾਹੁੰਦੀ ਦਾਦੀ ਵੀ ਇਹਨੂੰ ਲਾਡ ਲਾਵੇ, ਚੱਲ ਖੇਡ ਲਾ ਘੜੀ ਕੁ, ਫਿਰ ਵਾਹੁੰਦੀ ਆ। ਹੈਂ, ਉਹ ਤੇ ਅੱਗੇ ਨਹੀਂ ਚਾਹੁੰਦੀ ਵੀ ਇਹਨੂੰ ਲਾਡ ਲਡਾਵੇ। ਉਹ ਵੇਖ ਵੇਖ ਕੇ ਅੱਖਾਂ ਸਾਹਮਣੇ ਕੋਲ ਬਹਿ ਜਾਂਦੀ। ਮੈਂ ਆਹਨੀ ਹਾਂ ਬੜੀ ਸ਼ਰੀਫ ਵਾ। ਬਸ ਜੇ ਉਦੋਂ ਹਾਮੀ ਭਰਤੀ ਮੈਂ ਵੀ ਕੁੜੀ ਦਾ ਕਰੂੰਗੀ, ਤੇ ਮੈਂ ਸਾਰੀ ਉਮਰ ਕੁੜੀ ਦਾ ਗੁਲਾਮ ਨਾ ਕਰੀ ਜਾਵਾਂ। ਮੈਂ ਨਹੀਂ ਕਰਦੀ, ਨਾ ਮੈਂ ਅੱਜ ਬਣਾਂ, ਨਾ ਮੈਂ ਇਹਦੀ ਕੱਲ੍ਹ ਬਣਾਂ। ਮੈਨੂੰ ਆਪਣੀ ਜੋ ਰੱਬ ਨੇ ਦਿੱਤੀ ਹੈ। ਮੈਂ ਆਟਾ ਗੁੰਨ੍ਹਾਂ, ਇੱਕ ਲੰਗਰ ਖਾਣ ਲੱਗਾ, ਸਵੇਰ ਦੀ ਨਿਕਲੀ, ਇੱਥੇ ਘਰੇ ਹੋਵੇ, ਮੈਂ ਕੋਈ ਲਾਗੋਂ ਕੰਮ ਕਰਾਵਾਂ, ਕੋਈ ਭਾਂਡੇ ਮਾਂਜੇ, ਕੋਈ ਨਿਆਣੀ ਨੂੰ ਚੁੱਕੇ, ਹੈਂ, ਉਹ ਤੇ ਨਿਕਲੀ ਰਹਿੰਦੀ, ਜਿਉਂ ਗੁਆਂਢੀਆਂ ਘਰੇ ਨਿਕਲਦੀ, ਸਾਰਾ ਕੰਮ ਕਰਨ ਜੋਗੀ ਹੋਈ। ਐਡੇ ਐਡੇ ਖਰਚੇ ਹੋਏ ਪਏ ਉਹਦੇ ਪੜ੍ਹਾਈਆਂ ਦੀ। ਮੈਂ ਤੇ ਸਹਿਜੇ ਸਹਿਜੇ ਅਜੇ ਨਹੀਂ ਕੰਮ ਸੂਟਣਾ ਆਉਣਾ ਤੇ ਸਹਿਜੇ ਸਹਿਜੇ, ਸਹਿਜੇ ਸਹਿਜੇ ਇਹਨਾਂ ਨੂੰ ਨਾ ਆਪਣੀ ਗੱਲਾਂ 'ਚ ਲਿਆਉਂਗੀ। ਉਹਦੇ ਤੋਂ ਸਾਰੇ ਜੀਆਂ ਨੂੰ ਨਾ ਤੜਾ ਤਾ ਤੇ ਮੇਰਾ ਨਾਮ ਵੀ ਪੰਮੋ ਨਾ ਜਾਣੇ। ਲਿਆ, ਆਟਾ ਗੁੰਨ੍ਹਾਂ, ਸਾਰੇ ਟੱਬਰ ਦਾ ਲੰਗਰ ਪਕਾਉਣਾ ਪੈਂਦਾ, ਨਾ ਇਹ ਆਪ ਉੱਠੇ, ਨਾਲੇ ਆਂਦੀ ਉਹਦਾ ਵੀ ਗੁਲਾਮ। ਮੈਂ ਕਾਹਦੇ ਵਾਸਤੇ ਕਰਾਂ? ਅਜੇ ਤੇ ਮੈਨੂੰ ਥੋੜਾ ਜਿਹਾ ਤੇ ਪਿਓ ਦਾ ਝੱਕ ਵਾ, ਪਿਓ ਆਖੂਗੀ, ਅਜੇ ਤੇ ਮੈਂ ਥੋੜਾ ਟਾਈਮ ਹੋਇਆ, ਸਹਿਜੇ ਸਹਿਜੇ ਟਾਈਮ ਪੈ ਵੇਖੀ ਜਾਈਂ ਤੂੰ ਮੇਰੇ ਰੰਗ, ਮੈਂ ਰੰਗ ਕਿਹੋ ਜਿਹੇ ਵਿਖਾਉਣੀ ਆ। ਮੇਰੇ ਚਿੱਟੇ ਰੁੱਖ ਕਦੀ ਹਰੇ ਨਹੀਂ ਹੋਏ, ਇਹ ਕੀ ਜਾਣਦੇ ਆ। ਲਿਆ। ਤੇ ਬਸ ਵੀ ਉਧਰ ਲੰਗਰ ਵੀ ਕਿਸੇ ਦੇ ਘਰੋਂ ਖਾ ਲਿਆ ਕਰੇ, ਜਿਹਦੇ ਘਰੇ ਖੇਡਦੀ ਆ। ਫਰਕ ਤੇ ਮੇਰੇ ਚ ਉਹ ਵੀ ਰੱਖਦੀ, ਉਹ ਕਿਤੇ ਨਿਆਣੀ ਥੋੜੀ, ਉਹ ਮੈਨੂੰ ਅਸਲੀ ਮਾਂ ਸਮਝਦੀ ਨਹੀਂ। ਜੇ ਉਹਨੇ ਸਮਝਿਆ ਹੁੰਦਾ ਤਾਂ ਮੈਂ ਆਪੇ ਉਹਦੀ ਮਾਂ ਬਣਦੀ। ਨਾ ਉਹ ਮੇਰੀ ਧੀ ਤੇ ਨਾ ਮੈਂ ਉਹਦੀ ਮਾਂ। ਇਹ ਬੁੱਢੀ, ਇਹ ਵੀ ਸਾਰਾ
ਕੀ ਬੁੜ ਬੁੜ ਲਾਈ ਓ? ਹਾਏ, ਕੁੜੀ ਕੀ ਬੁੜ ਬੁੜ ਲਾਈ ਆ? ਕੁੜੀ
ਕੀ ਮੈਂ ਬੁੜ ਬੁੜ ਲਾਈ ਆ? ਬੁੜ ਬੁੜ ਤੇ ਮਾਤਾ ਮੈਂ ਆਪੇ ਲਾਉਣੀ ਹੋਈ।
ਚੁੱਕਿਆ ਕਰ।
ਤੇ ਨਾ ਤੁਸੀਂ ਕੋਲੋਂ ਕੁੜੀ ਚੁੱਕਦੇ, ਨਾ ਸਾਰੇ ਘਰ ਦਾ ਲੰਗਰ ਵੀ ਪਕਾਵਾਂ ਮੈਂ।
ਤੇ ਮੈਂ ਇਹ ਉਹ ਕਿੱਧਰ ਗਈ, ਉਹਨੂੰ ਗਲ ਨੂੰ ਲਾ, ਜਦੋਂ ਤੈਨੂੰ ਆਖੇ ਉਦੋਂ ਜਵਾਬ ਦੇਣਾ, ਮੇਰੇ ਕੋਲ ਨਹੀਂ ਕੁਛ ਵੀ ਹੁੰਦਾ।
ਤੇ ਤੁਹਾਡੇ ਕੋਲ ਨਹੀਂ ਹੁੰਦਾ ਕੁਝ, ਤੇ ਉਹਨੂੰ ਛੋਕਰੀ ਨੂੰ ਤਾਂ ਡਾਹ ਸਕਦੇ ਨਾ ਕੋਲੋਂ ਕੁਛ ਕਰ ਲਈ।
ਉਦੋਂ ਤੂੰ ਆਖਿਆ ਮੈਂ ਕਰ ਲਿਆ ਕਰੂੰ।
ਨਾ ਕਿਉਂ, ਉਹ ਕਿਉਂ ਨਹੀਂ? ਉਹ ਲਾਗੋਂ ਭਾਂਡੇ ਮਾਂਜੇ ਮਾਤਾ ਮੇਰੀ, ਕੋਈ ਨਾ ਕੋਈ ਕੰਮ ਕਰੇ, ਝਾੜੂ ਮਾਂਜਾ ਲਾਵੇ। ਅਸਕਰ ਬਗਾਨੇ ਘਰ ਜਾਣਾ, ਉਹਨੂੰ ਚੱਜ ਤੇ ਸਿਖਾਵਾਂਗੇ ਨਾ।
ਮੈਂ ਉਹਦੀ ਗੁਲਾਮਪੁਣਾ ਕਰੀ ਜਾਵਾਂ, ਤੁਹਾਨੂੰ ਵੀ ਚਾਰ ਫੁਲਕੇ ਦੇਵਾਂ, ਉਹ ਵੀ ਫਿਰ ਲੰਗਰ ਪਾਣ ਲੱਗਿਆ ਵੇਂਹਦੀ ਨਹੀਂ ਵੀ ਮੈਂ ਕਿੰਨਾ ਕੁ ਖਾਵਾਂ, ਕਿੰਨਾ ਨਾ ਖਾਵਾਂ। ਫਿਰ ਪਿਓ ਵੀ ਆਖੀ ਜੂ, ਦੇ ਦੇ, ਦੇ ਦੇ, ਦੇ ਦੇ, ਹੋਰ ਦੇ ਦੇ।
ਨਹੀਂ ਤੇ ਫਿਰ ਇਹ ਤੇ ਤੈਨੂੰ ਮੇਰਾ ਕਰਨਾ ਪੈਣਾ।
ਨਹੀਂ, ਨਾਲ ਕੁੜੀ ਨੂੰ ਡਾਹਿਆ ਕਰੋ, ਜੇ ਤੁਸੀਂ ਨਹੀਂ ਨਾ ਕਾਹੇ ਜੋ।
ਕਰ। ਉਹਦਾ ਲੰਗਰ ਲਾਉਂਦਿਆ ਤੇ ਇਹ ਤੇ ਪਕਾਉਣਾ ਨਹੀਂਗਾ, ਉਹ ਵੀ ਕਿਤੇ ਵਿਚਾਰੀ ਕਰ ਲਿਆ ਕਰੇ। ਹੁਣ ਤੂੰ ਪਕਾ।
ਆਹੋ, ਮੈਂ ਪਕਾਉਣਾ, ਮੈਂ ਯਾਰ ਦੋ ਚਾਰ ਦਿਨ ਪਕਾਉਣਾ, ਸੋਚੋ ਉਹਦਾ ਕੁਛ, ਨਹੀਂ ਤੇ ਦਾਦੀ ਪੋਤਰੀ ਅੱਡ ਹੋ ਜਾਓ, ਆਪਣੀਆਂ ਅੱਡ ਟਿੱਕੀਆਂ ਪਕਾਓ, ਮੈਂ ਨਹੀਂ ਸਾਰੀ ਉਮਰ ਪਕਾ ਸਕਦੀ। ਨਾਲੇ ਪਰੇ ਹੋ ਕੇ ਖੜੋ ਮੇਰੇ ਲਾਗੋਂ, ਆ ਕੇ ਚੌਵੀਂ ਚੱਕੇ ਚੁੱਕ ਕੇ ਮੇਰੇ ਸਰਾਣੇ ਖੜ ਜਾਂਦੇ ਆ।
ਪੜ੍ਹ ਕੇ ਜ਼ਿੰਦਗੀ ਬਣਾਊ, ਉਹਦਾ ਕੰਮ ਨਹੀਂ ਕਰਨਾ ਨਾ, ਅੱਜ ਨਾ ਪਾ ਕੇ ਨਾ ਅੱਡ ਹੀ ਹੋਣਾ। ਅੱਡ ਮੈਂ ਕਿੱਥੇ ਹੋਣਾ, ਮੇਰੇ ਕੋਲ ਹੋਣਾ ਕੱਖ ਨਹੀਂ ਤੇ ਮੈਂ ਕੀ ਕਰਨੀ?
ਹਾਏ ਰੱਬਾ, ਉਹਨੇ ਪੜ੍ਹ ਕੇ ਕਿਹੜਾ ਡੀਸੀ ਲਾਉਣਾ ਜੇ ਉਹਨੂੰ? ਕੁੜੀਆਂ ਕੰਮ ਹੀ ਕਰਦੀਆਂ ਹੁੰਦੀਆਂ ਘਰ ਦਾ। ਨਾਲੇ ਉਹਨੇ ਡੀਸੀ ਲਾ ਕੇ ਕੀ ਕਰਨਾ? ਮੈਂ ਨਿੱਕੀ ਹੈਗੀ, ਇਹਨੂੰ ਪੜ੍ਹਾਵਾਂਗੇ, ਉਹਦੇ ਜੋਗਾ ਇੰਨਾ ਖਰਚਾ ਨਹੀਂ ਜੇ ਹੈਗਾ। ਇਹਨੂੰ ਮੈਂ ਲਵਾਉਣਾ ਜੇ, ਠੀਕ ਹੈ ਨਾ, ਵਕੀਲ ਦੀ ਨੌਕਰੀ ਕਰਾਉਣੀ ਆ ਤਾਂ ਪੈਸੇ ਦੀ ਬੜੀ ਜ਼ਰੂਰਤ ਵਾ। ਆਹ ਜਿਹੜੀ ਆਪਣੀ ਪੈਨਸ਼ਨ, ਇਹਦੇ ਚ ਵੀ ਮੈਨੂੰ 500-500 ਰੁਪਈਆ ਦਿਆ ਕਰੋ, ਮੈਂ ਜਮ੍ਹਾਂ ਕਰਾਉਣਾ ਆਪਣੀ ਕੁੜੀ ਦੇ ਨਾਂ ਤੇ।
ਨਹੀਂ ਤੇ ਤੂੰ ਆ ਕੰਮ ਕਰਕੇ ਪਾਏ, ਉਹਨੂੰ ਵੀ ਐਡੀ ਵੱਡੀ ਨੌਕਰੀ ਤੇ ਲਵਾਵੀਂ, ਚੰਗਾ? ਉਹ ਵੀ ਪੜ੍ਹ ਜਾਏ।
ਉਹਨੂੰ ਮੈਂ ਆ ਸਿਰਫ 10 ਦੀ ਹੋ ਗਈ, ਥੋੜਾ ਟਾਈਮ ਹੋਰ ਉਹਨੂੰ ਵੇਖ ਵਿਖਾ ਕਰਕੇ ਤਾਂ ਕਰੋ ਵਿਆਹ। ਨਾ ਉਹਨੇ ਕਿਸੇ ਨੌਕਰੀ ਤੇ ਲੱਗਣਾ, ਨਾ ਮੈਂ ਉਹਦਾ ਸਾਰੀ ਉਮਰ, ਨਾ ਉਹਦੀ ਮੈਂ ਵਰਦੀ ਧੋ ਸਕਦੀ, ਨਾ ਉਹਨੂੰ ਮੈਂ ਸਕੂਲ ਘੱਲ ਸਕਦੀ, ਸਾਰੀ ਉਮਰ ਮੈਂ ਉਹਦਾ ਲੰਗਰ ਨਹੀਂ ਪਕਾ ਸਕਦੀ।
ਉਹ ਨਾ ਪੜ੍ਹਨਾ ਲਿਖਣਾ, ਉਹਨੇ ਕੁਛ ਨਹੀਂ ਗਾ ਕਰਨਾ ਤੇ ਉਹਦੀ ਆ ਪਿਓ ਦੀ ਜਾਇਦਾਦ। ਉਹਨੇ ਤੇ ਇੱਕੋ ਜਿਹੀ ਦੋਵਾਂ ਤੇ ਲਾਉਣੀ ਆ, ਨਿੱਕੀ ਤੇ ਵੀ ਲਾਊ ਤੇ ਉਹਦੇ ਤੇ ਵੀ ਲਾਵੇ। ਹੈਂ? ਤੇ ਸਭ ਕੁਛ ਤੂੰ ਹੀ ਕਰਨਾ। ਤੇ ਦੇਖੋ, 10 ਸਾਲਾਂ ਦੀ ਕੁੜੀ, ਉਹਦਾ ਵਿਆਹ ਦਾ ਨਾਂ ਨਾ ਲਏ ਤੇ ਨਾ ਉਹਦਾ ਵਿਆਹ ਇਹ ਕਰਨਾ ਹੀ ਆ। ਉਹਨੇ ਇੱਥੇ ਹੀ ਉਹਨੇ ਪੜ੍ਹਨਾ ਪੁੜ੍ਹਨਾ, ਉਹਦੇ ਪਿਓ ਦੀ ਜਾਇਦਾਦ ਆ।
ਐਨੀ ਤਾਂ ਤਿੱਖੀ ਆ, ਹਰੇਕ ਗੱਲ ਨੂੰ, ਪਰ ਤਿੱਖੀ ਪਤਾ ਕਿੱਡੀ ਆ ਉਹ।
ਚੁੱਕ ਲਿਆ ਏ ਗਈ ਤੇਰੀ ਜ਼ਬਾਨ ਪਾਕੀ, ਕੀ ਲੈ ਲਿਆ ਤਿੱਖੀ ਨੇ?
ਚੱਲ ਠੀਕ ਹੈ, ਠੀਕ ਆ, ਮੇਰਾ ਸਿਰ ਨਾ ਖਾਓ, ਮੈਂ ਰੋਟੀ ਪਾਣੀ ਵੀ ਕਰਨਾ, ਮੈਂ ਆਪਣੀ ਕੁੜੀ ਵੀ ਸਾਂਭਣੀ ਆ। ਕਦੋਂ ਦਾ ਬਾਅਦ ਚ ਉਹਨੇ ਤੁਰੀ ਆਉਣਾ, ਉਧਰੋਂ ਭੱਜੀ ਆਉਣਾ ਵਾ। ਨਾਲੇ ਉਹਦਾ ਵੀ ਫਿਕਰ ਕਰ ਲਿਓ, ਲਿਬੜ ਤਿਬੜ ਕੇ ਆਈ ਨਾ ਮੇਰੇ ਤੋਂ ਲੀੜੇ ਧੋਦੇ ਜੇ, ਮੈਂ ਬਥੇਰੇ ਧੋ ਧੋ ਦਿੱਤੇ ਆ, ਹੁਣ ਨਹੀਂ ਮੇਰੇ ਤੋਂ ਹੁੰਦਾ। ਮੈਂ ਆਪਣੀ ਦਾ ਮਸਾਂ ਕਰ ਸਕਦੀ। ਜਾਓ, ਮੈਨੂੰ ਆਟਾ ਗੁੰਨ੍ਹ ਲੈਣ ਦਿਓ।
ਵਿਚੋਲੇ ਦਾ ਕੀ ਸਾਨੂੰ ਸਾਡੇ ਪੱਲੇ ਪਾਤਾ, ਉਹ ਤੇ ਸਾਨੂੰ ਕੂਣ ਨਹੀਂ ਦਿੰਦੀ ਤੇ ਕੁੜੀ ਨੂੰ ਕਿੱਥੇ।
ਨਿੱਕੀ ਦੀਆਂ ਪਜਾਮੀਆਂ ਜੋੜਨਾ ਦੋ ਕੰਮ ਤੇ ਇਹਨਾਂ ਦੇ ਸਾਰੇ ਦਿਨ ਹੀ ਲੰਗਰ ਪਾਣੀ ਤੇ ਮੈਂ ਭਾਵੇਂ ਸਾਰਾ ਦਿਨ ਇਹਨਾਂ ਦਾ ਪਕਾਉਂਦੀ ਰਹਾਂ, ਉਹ ਤਾਂ ਵੀ ਨਹੀਂ ਮੁੱਕਣਾ। ਸਿਆਪਾ ਕਿਤੇ ਪਾਤਾ ਮੇਰੇ ਗਲ, ਹੈਂ। ਮੈਨੂੰ ਕੀ ਪਤਾ, ਆਂਹਦੇ ਸੀ, ਬੜੀ ਭੋਲੀ ਭਾਲੀ ਤੇਰੀ ਸੱਸ, ਰੱਬ ਦਾ ਰੂਪ। ਆਹ ਰੱਬ ਦਾ ਰੂਪ ਟੱਕਰਿਆ ਮੈਨੂੰ। ਇਹੋ ਜਿਹੀ ਤੇ ਕਦੀ ਉਹ ਮੈਨੂੰ ਦੋ ਘਰੋਂ ਕਰ ਦਿੰਦੀ, ਮੈਂ ਨਹੀਂ ਹਾਂ, ਇਹਨੂੰ ਸੌਖਾ ਹੀ ਆ ਕੁੜੀ ਨੂੰ ਗਲੋਂ ਲਾਹੁਣਾ। ਪਰ ਜਿੰਨਾ ਚਿਰ ਤੇ ਇਹ ਜਿਉਂਦੀ ਆ, ਤਿੱਖੀ ਬੜੀ ਬੁੱਢੜੀ। ਪਰ ਕੋਈ ਨਹੀਂ, ਜੇ ਤੂੰ ਤਿੱਖੀ ਐ ਨਾ, ਤੇ 12 ਤਾਲੀ ਸੱਤ, ਮੈਂ ਵੀ 13, 12 ਤਾਲੀ, ਮੈਂ 13 ਤਾਲੀ ਆਈ। ਸੁਧਾਰ ਕੇ ਤੇ ਤੁਹਾਨੂੰ ਦਾਦੀ ਪੋਤਰੀ ਨੂੰ ਮੈਂ ਵੀ ਛੱਡੂੰ। ਰਾਜ ਤੇ ਇੱਥੇ ਮੇਰੀ ਧੀ ਦਾ ਹੀ ਹੋਊਗਾ, ਜਿੰਨਾ ਮਰਜ਼ੀ ਲਾ ਲਓ। ਹੁਣ ਮੈਂ ਆਪਣੀ ਮਾਤਾ ਨਾਲ ਕਰਾਂ ਗੱਲ, ਕੋਈ ਨਾ ਕੋਈ ਸਲਾਹ ਤੇ ਲਵਾਂ ਉਹਦੇ ਕੋਲੋਂ।
ਤੇ ਰੱਖਦੀ ਕੱਪੜੇ ਇਹਦੇ। ਇਹ ਤੇ ਪਤਾ ਨਹੀਂ ਕਿੱਧਰ ਨਿਕਲੀ ਆ। ਵੇ ਆ ਚੇਪਾ ਦਾ ਚੇਪਾ ਚੱਲੀ ਆ। ਇਹਨੂੰ ਕੰਮ ਕਰਨ ਲੱਗੋ ਕਹੋ, ਇਹਨੂੰ ਮੌਤ ਪੈ ਜਾਂਦੀ ਆ। ਮੇਰੇ ਤੇ ਨਿਗਰਾਨੀ ਐ ਰੱਖਦੀ ਜਿਵੇਂ ਮੈਂ ਕੁਛ ਤੇ ਚੁੱਕ ਕੇ ਲੈ ਚੱਲੀ ਆ। ਦੱਸ ਫਿਰ ਮੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ ਸੀ, ਜੇ ਮੇਰੇ ਤੇ ਇੰਨੀ ਨਿਗਰਾਨੀ ਰੱਖਣੀ ਸੀ? 24 ਘੰਟੇ ਕੁਰਸੀ ਡਾਹ ਕੇ ਮੇਰੇ ਸਾਹਮਣੇ ਬਹਿ ਜਾਂਦੀ। ਤੇ ਅੰਮਾ ਬਾਹਰ ਜਾ ਕੇ ਗੱਲ ਕਰਦੀ ਆ, ਤੇ ਫਿਰ ਕਰਨੀ ਆਖੂਗੀ, ਇਹਦੀ ਮਾਂ ਹੀ ਇਹਨੂੰ ਪੁੱਠੀ ਮੱਤ ਦਿੰਦੀ ਹੈ। ਕੀ ਪਤਾ ਇਹ ਸੁਧਾਰਦੀ ਕਿਵੇਂ ਦਾਦੀ ਪੋਤਰੀ ਨੂੰ। ਕੋਈ ਨਹੀਂ, ਕਰੂੰ ਤੇਰੇ ਨਾਲ ਗੱਲ। ਮਾਵਾਂ ਫੋਨ ਕਿਤੇ ਸਾਰਾ ਦਿਨ ਇਹਨਾਂ ਦੇ ਘਰੋਂ ਵਿਹਲ ਨਹੀਂ ਹੈਗਾ ਮੈਨੂੰ। ਚੁੱਕ ਲੱਗੀ ਸੀ। ਹੈਲੋ, ਹਾਂ ਮੰਮੀ, ਸਤਿ ਸ਼੍ਰੀ ਅਕਾਲ। ਹਾਂ ਹਾਂ, ਠੀਕ, ਵਧੀਆ। ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਜੀ? ਅੱਛਾ, ਗੋਡੇ ਠੀਕ ਠਾਕ ਹੁਣ? ਉਹ ਲਿਆਂਦੀ ਦਵਾਈ, ਆਖਣ ਦਾ ਬੀਪੀ ਜਿਹਾ ਘਟਿਆ ਸੀ। ਤੇ ਹਾਂ, ਨਹੀਂ ਠੀਕ ਠਾਕ ਆ, ਮੈਂ ਤੇ ਆ ਠੀਕ ਠਾਕ ਆ, ਪਰ ਆਹ ਧੱਕਾ ਬੜਾ ਕੀਤਾ ਇਹਨੇ ਤਾਂ ਮੇਰੇ ਨਾਲ। ਇਹ ਚੰਗੀ ਸੱਸ ਜਿਹਨੂੰ ਤੁਸੀਂ ਆਂਦੇ ਆ ਭੋਲੀ ਭਾਲੀ, ਤੇਰਾ ਹੀ ਰਾਜ ਚੱਲਣਾ, ਕੋਈ ਨਹੀਂ ਧੀ ਨੂੰ ਚੰਗਾ ਸਮਝੀਂ, ਮਾੜਾ ਸਮਝੀਂ। ਸਵਾਹ ਚੰਗਾ ਸਮਝੂ, ਉਹ ਤੇ ਨਾ ਕੋਲ ਰਹਿੰਦੀ 24 ਘੰਟੇ, ਮੇਰੇ ਤੇ ਨਿਗਰਾਨੀ ਰੱਖ ਛੱਡਦੀ, ਕਿਤੇ ਭੋਰਾ ਪਰੇ ਨਹੀਂ ਜਾਂਦੀ। ਜੋ ਮੈਂ ਵਿਆਹੀ ਆਈ ਨਾ ਕਿਤੇ ਉਹ ਜਾਵੇ ਵਾਂਢੇ, ਕੁਛ ਵੀ ਨਹੀਂ ਕਰਦੀ। ਤੇ ਮੈਂ ਜਦੋਂ ਆਪਣੀ ਅਰਪਣ ਨੂੰ ਸਾਂਭਦੀ ਸੂਤਦੀ ਆ, ਪਤਾ ਕਿੰਨਾ ਭੈੜਾ ਵੇਂਹਦੀ ਆ। ਆਂਦੀ ਇਹਨੂੰ ਲਾਡ ਲਡਾਉਂਦੀ, ਜੇ ਕਿਤੇ ਉਹਨੂੰ ਵੀ ਲਡਾ ਲਿਆ ਕਰੇ ਕੀ ਹੋਵੇ, ਹੈਂ? ਇਹ ਜਿੱਦੀ ਏ, ਚੌਵੇਂ ਚੱਕੇ ਚੱਕ ਮੇਰੇ ਗਲ ਪਾਤੀ ਆ ਨਾ ਭੋਲੀ ਭਾਲੀ। ਜਿੰਨਾ ਚਿਰ ਬੁੱਢੀ ਦਾ ਸਿਆਪਾ ਨਾ ਨਿਬੜਿਆ, ਓਨਾ ਚਿਰ ਕਿਸੇ ਨੇ ਗੱਲ ਨਹੀਂ ਲੱਗਣੀ। ਪਰ ਕੋਈ ਨਹੀਂ, ਤੇਜ਼ ਤੇ ਮੈਂ ਵੀ ਕਰਕੇ ਤੇ ਮੈਂ ਵੀ ਛੇਤੀ ਸਿੱਧਿਆ ਕਰੂੰਗੀ। ਹਾਂ, ਨਹੀਂ ਨਹੀਂ, ਉਹ ਛੋਕਰੀ ਦੇ ਘਰੇ ਵੜਦੀ ਨਹੀਂ, ਸਾਰਾ ਦਿਨ ਕੰਮ ਕੁਮ, ਕਿੱਥੇ ਕੰਮ ਕਰਦੀ ਸਵਾਹ। ਉਹ ਆਂਦੀ ਹੁਣ ਤੇ ਪੜ੍ਹ ਲਿਖ ਕੇ ਜੱਜ ਲੱਗਣਾ, ਪੜ੍ਹਾਉਣੀ ਆ ਮੈਂ ਕੁੜੀ, ਸਵਾਹ ਪੜ੍ਹਾਉਣੀ ਤੇ ਮੈਂ ਪੜ੍ਹਾਉਣ ਦਊਂ, ਖਰਚਾ ਲਾਉਣ ਨੂੰ, ਪੜ੍ਹੂ ਤੇ ਮੇਰੀ ਇੱਥੇ। ਮੈਂ ਆਖਿਆ, ਮੈਂ ਕਿਹਾ ਜੱਜ ਲਵਾਉਣੀ ਮੈਂ ਵੀ ਆਪਣੀ ਅਰਪਣ। ਹਾਂ, ਚੱਲ ਠੀਕ ਆ, ਮੈਂ ਵੇਖਾਂ ਘਰ ਦਾ। ਤੈਨੂੰ ਪਤਾ ਇਹਦਾ ਹਜੇ ਉਹਦੇ ਪਿਓ ਨੂੰ ਨਹੀਂ ਪਤਾ ਮੈਂ ਏਦਾਂ ਕਰਦੀ ਹਾਂ। ਨਾ ਹਜੇ ਸੱਸ ਮੇਰੀ ਦੱਸਦੀ ਆ, ਜਦੋਂ ਦੱਸਤਾ ਫੇਰ ਬੜਾ ਪੰਗਾ ਪਊ। ਹਜੇ ਤੇ ਮੈਂ ਡਰਾ ਕੇ ਰੱਖੀ ਹੋਈ ਆ। ਠੀਕ ਆ ਮਾਤਾ, ਹੁਣ ਤੈਨੂੰ ਮੈਂ ਕਰੂੰ ਫੇਰ। ਉਹ ਬੈਠੀ ਆ, ਨਾਲੇ ਇਹ ਵੀ ਆਉਣ ਵਾਲਾ ਕੰਮ ਤੋਂ, ਰੱਜ ਰੁੱਜ ਕੇ ਆ ਗਿਆ। ਮੈਂ ਤੈਨੂੰ ਪਤਾ ਹਜੇ ਤੇ ਮੈਂ ਪਰਦਾ ਹੀ ਰੱਖਿਆ ਇਹਨੂੰ, ਮੈਂ ਕਿਸੇ ਗੱਲ ਦਾ ਦੱਸਦੀ। ਚੱਲ ਠੀਕ ਆ, ਮੈਂ ਜਾਵਾਂ, ਡਿੱਬਾ ਡੁੱਬਾ ਵੇਂਹਦੀ ਸੀ। ਚੰਗਾ, ਜਾਵਾਂ ਇਹ ਬੁੱਢੀ।
ਨਹੀਂ ਹੈ ਨੀ, ਕਿੱਥੋਂ ਆਈ ਏ, ਕਿੱਥੇ ਗਈ ਸੈਂ ਸਵੇਰ ਦੀ?
ਦੱਸ, ਹੁਣ ਤੁਹਾਡੇ ਘਰ ਮੈਂ ਜੇਲ੍ਹ ਵਿੱਚ ਰਹਿਣਾ? ਮੈਂ ਕਿਤੇ ਬਾਹਰ ਜਾ ਵੀ ਨਹੀਂ ਸਕਦੀ, ਖੜ ਵੀ ਨਹੀਂ ਸਕਦੀ? ਪੋਤਰੀ ਤੇਰੀ ਸਵੇਰ ਦੀ ਘਰੇ ਨਹੀਂ ਵੜੀ, ਉਹਨੂੰ ਤਾਂ ਤੂੰ ਇੱਕ ਵਾਰ ਵੀ ਨਹੀਂ ਪੁੱਛਿਆ। ਮੈਂ ਜਿੱਥੇ ਮਰਜ਼ੀ ਆਵਾਂ, ਜਿੱਥੇ ਮਰਜ਼ੀ ਜਾਵਾਂ, ਜਦੋਂ ਕੰਮ ਮੈਂ ਕਰਨਾ, ਤੁਸੀਂ ਮੇਰੇ ਤੇ ਨਿਗਰਾਨੀ ਰੱਖਣ ਨੂੰ ਬੈਠੇ ਰਹਿੰਦੇ ਜੇ। ਜਾ ਕੇ ਕਿਤੇ ਬਾਹਰ ਬਿਹਾ ਕਰੋ, ਆਂਢ ਗੁਆਂਢ ਘਰੇ ਜਾਇਆ ਕਰੋ, ਕਿਤੇ ਨਹੀਂ ਖਾ ਚੱਲੀ ਤੁਹਾਡੀ ਪੋਤਰੀ ਨੂੰ।
ਇਹ ਚੱਲ ਖੇਡ ਕੇ ਆ ਗਈ ਹੈਂ, ਤੇ ਤੂੰ ਕਿਉਂ ਇਸ ਤਰ੍ਹਾਂ ਕਰਦੀ ਏ?
ਚੱਲ।
ਨਾ ਕਿਸੇ ਬੰਨੇ ਨਿਕਲਣਾ, ਨਾ ਨਿਕਲਣ ਦੇਣਾ, ਨਾ ਕਿਤੇ ਅੱਖਾਂ ਤੋਂ ਕਿਤੇ ਪਰਾਂ ਨਹੀਂ ਪਰੇ ਹੁੰਦੀ ਵੀ ਮੈਂ ਇਹਦਾ ਕੀ ਚੁੱਕ ਕੇ ਇੱਥੋਂ ਖਾ ਚੱਲੀ ਆ। ਕਿਤੇ ਮੇਰੀ ਜਾਨ ਨਹੀਂ ਤੇ ਫਸਾਈ ਸੂਈ ਤੇ ਟੰਗੀ ਆ। ਜੇ ਕਰਨਾ ਨਹੀਂ ਕਰਾਉਣਾ ਨਹੀਂ, ਬੰਦਾ ਕੀ ਆਂਢ ਗੁਆਂਢ ਘੜੀ ਘੜੀ ਚੱਲ ਜਾਂਦਾ, ਬਹਿ ਜਾਂਦਾ। ਜਾਓ ਵੇਖਿਓ ਜਾ ਕੇ, ਪੋਤਰੀ ਸਵੇਰ ਦੀ ਘਰੇ ਨਹੀਂ ਆਈ, ਕੀ ਕਰਨ ਡਈ ਹੈ ਤੁਹਾਡੀ?
ਤੂੰ ਤਾਂ ਨਿੱਕੀ ਦੇ ਲਾਡ ਜੋੜ ਕਰਦੀ ਆ, ਉਹਦਾ ਤਾਂ ਵਿਚਾਰੀ ਦਾ ਸੋਚਦੀ ਕੱਖ ਨਹੀਂ। ਇਹ ਤਾਂ ਨਹੀਂ ਕੁਛ ਵੀ ਸੋਚਦੀ ਇਹ ਤਾਂ।
ਮੰਮਾ, ਭੁੱਖ ਲੱਗੀ, ਰੋਟੀ ਦੇ ਦੋ।
ਲੱਗੀ ਆ ਮੰਮਾ ਪਰੌਂਠੇ ਪਕਾਉਣ। ਕਿੱਥੇ ਗਈ ਸਾਂ ਸਵੇਰ ਦੀ ਨਿਕਲੀ? ਤੈਨੂੰ ਪਤਾ ਨਹੀਂ ਸੀ ਘਰੇ ਕੋਈ ਕੰਮ ਕਰਨਾ ਕਰਾਉਣਾ ਵਾ? ਹੁਣ ਤੂੰ ਛੋਟੀ ਜੀ ਨੀ ਗੀ, ਤਗੜੀ ਹੋਈ ਪਈ ਆ। ਸਾਰਾ ਦਿਨ ਫਿਰਦੀ ਰਹਿਨੀ, ਫਿਰਦੀ ਰਹਿਨੀ। ਕੰਮ ਧੰਦਾ ਕਰ ਲਿਆ ਕਰ ਕੋਈ ਨਾਲ ਘਰ ਦਾ। ਬਣਾਉਣਾ ਇਹਨੂੰ ਜੱਜ। ਨਾਲੇ ਮੇਰੇ ਕੋਲ ਨਹੀਂ ਅਜੇ ਪਰੌਂਠੇ ਪੱਕਦੇ। ਸਾਰਿਆਂ ਦੇ ਪਕਾ ਕੇ ਮੈਂ ਆਪਣੀ ਕੁੜੀ ਨੂੰ ਖਵਾ ਕੇ ਫਿਰ ਦਊਂਗੀ। ਜਾ, ਜਾ ਕੇ ਵੇਖ, ਕੁੜੀ ਨੇ ਸ਼ੀਸ਼ੂ ਪੋਟੀ ਤੇ ਨਹੀਂ ਕੀਤਾ ਵੀ, ਪਜਾਮੀ ਬਦਲ।
ਮੰਮੀ, ਭੁੱਖ ਬੜੀ ਲੱਗੀ, ਤੁਸੀਂ ਮੇਰਾ ਟਿਫਨ ਖਾਲੀ ਪਾਤਾ ਸੀ।
ਓ ਨੀ ਮਰ ਜੇ ਤੂੰ, ਕਿੱਡੀ ਝੂਠੀ ਨਿਕਲੀ ਤੂੰ ਆਪਣੀ ਦਾਦੀ ਵਰਗੀ। ਕਿੰਨੇ ਖਾਲੀ ਟਿਫਨ ਪਾਇਆ ਸੀ? ਏਦਾਂ ਕਿਤੇ ਪਿਓ ਆਪਣੇ ਨੂੰ ਨਾ ਕਹਿ ਦੀਂ। ਟਿਫਨ 'ਚ ਮੈਂ ਤਿੰਨ ਫੁਲਕੇ ਪਾਏ ਸੀ, ਕਿੱਥੇ ਗਏ ਉਹ? ਝੂਠ ਮਾਰਨਾ ਕਿੱਥੋਂ ਸਿੱਖਿਆ? ਉਹ ਤਾਂ ਕੋਈ ਤੇਰੀ ਸਹੇਲੀ ਸਹੂਲੀ ਖਾ ਗਈ ਹੋਣੀ ਆ। ਮੈਂ ਤਾਂ ਤਿੰਨ ਫੁਲਕੇ ਪਕਾ ਕੇ ਘੱਲੇ ਸੀਗੇ, ਉਹ ਵੀ ਪਰੌਂਠੀਆਂ ਘਿਓ ਲਾ ਕੇ।
ਮੰਮੀ, ਟਿਫਨ ਖਾਲੀ ਸੀ।
ਤੇ ਮੈਂ ਕੀ ਕਰਾਂ, ਟਿਫਨ ਖਾਲੀ ਸੀ ਤੇ ਖਾ ਕੇ ਲੰਗਰ ਤੇ ਹੁਣ ਤੂੰ ਇੱਥੇ ਆਣ ਵੜੀ ਆ। ਕਿਤੇ ਸਿਰ ਖਾ ਲਿਆ, ਜਿਉਂ ਸਵੇਰ ਦਾ ਖੇਡਣ ਨਿਕਲਦੀ ਆ। ਚੱਲ ਚੱਲ ਕੇ ਪਹਿਲਾਂ ਉਹਨੂੰ ਵੇਖ ਕੇ ਆ, ਭਾਂਡੇ ਪਏ ਮਾਂਜਣ ਵਾਲੇ ਚਾਰ, ਚੱਲ ਕੇ ਮਾਂਜ, ਆਪਣੀ ਵਰਦੀ ਆਪੇ ਧੋ ਅੱਜ। ਮੇਰਾ ਕਿਤੇ ਸਿਰ ਖੁਰਕਣ ਨਹੀਂ ਹੁੰਦਾ। ਹੁਣ ਛੋਟੀ ਜੀ ਨਹੀਂ ਕਿ ਤੂੰ ਧੋਣ ਕਰਨ ਜੋਗੀ ਨਹੀਂ ਗੀ।
ਦਾਦੀ, ਮੰਮਾ ਮੈਨੂੰ ਮਾਰਦੀ ਆ।
ਮਾਰਦੀ ਆ? ਨਹੀਂ ਪੁੱਛ ਨੇ ਗੁੱਸੇ ਨੇ ਕਿਉਂ ਮਾਰਦੀ ਐ? ਨੀ ਤੈਨੂੰ ਤੇਰੇ ਕੋਲ ਕੁੜੀ ਗਈ ਆ ਤੇ ਰੋਟੀ ਦੇ, ਮਾਰਿਆ ਕਿਉਂ ਈ? ਕੁੜੀ ਨੂੰ ਕਿਉਂ ਮਾਰਿਆ ਈ? ਇਹਦੀ ਮਾਂ ਵਾਧੂ ਲਾਡ ਕਰਦੀ।
ਮੇਰੀ ਮੰਮਾ ਨੇ ਟਿਫਨ ਵੀ ਖਾਲੀ ਘੱਲਤਾ ਸੀ, ਨਾਲੇ ਮੈਨੂੰ ਅੱਜ ਰੋਟੀ ਵੀ ਨਹੀਂ ਦਿੱਤੀ।
ਹਾਏ ਹਾਏ, ਚੱਲ ਫਿਰ ਨਾ ਹੋ ਤੇ ਸੱਜੇ ਸੱਜੇ ਮੈਂ ਪਕਾ ਦਾਂ। ਤੇਰੀ ਭੈਣ ਨੇ ਰੋਟੀ ਕਿਉਂ ਨਹੀਂ ਦਿੱਤੀ? ਹਾਏ ਹਾਏ, ਰੋਟੀ ਦੇ ਨੀ ਪਕਾ ਕੇ। ਕਿਉਂ ਕੁੜੀ ਦਾ ਤੇ ਜਾ ਤੂੰ ਸਵੇਰੇ ਕੱਲ੍ਹ ਨੂੰ ਸੱਖਣਾ ਘਲਾ ਦੇਣਾ ਸੀ ਵਿੱਚ ਰੋਟੀ ਪਕਾ ਕੇ ਦੇਣੀ ਨੂੰ। ਹੈਂ? ਮੇਰੇ ਵੀਰ ਨੂੰ।
ਇਹਨੇ ਤੇ ਦਾਦੀ ਨੂੰ ਜਾ ਕੇ ਦੱਸਤਾ। ਮੈਂ ਤੇ ਆਖਿਆ ਸੀ ਇਹਨੂੰ ਪਤਾ ਨਹੀਂ ਲੱਗਣਾ। ਮੈਂ ਕਿੱਥੇ ਤੜਕੇ ਉੱਠਦੀ ਫਿਰਾਂ ਤੇ ਫੁਲਕੇ ਪਕਾਉਂਦੀ ਫਿਰਾਂ ਵਾਧੂ ਦੇ। ਇਹਨੇ ਕਿਹੜੀ ਮੇਰੀ ਬਣਨਾ ਹੈਂ? ਇਹਨੇ ਵੇਖ ਕਿੱਡੀ ਛੇਤੀ ਦਾਦੀ ਦੇ ਕੰਨੇ ਵਾਲਾ ਪਾਇਆ। ਮੈਂ ਤੇ ਬਥੇਰਾ ਉਧਰ ਉਧਰ ਲਾਇਆ ਵੀ ਕੁੜੀਆਂ ਖਾ ਗਈਆਂ ਹੋਣਗੀਆਂ। ਜੇ ਕਿਤੇ ਇਹਨੇ ਏਦਾਂ ਹੀ ਆਪਣੇ ਪਿਓ ਨੂੰ ਦੱਸਤਾ ਤੇ ਮੇਰੇ ਪੱਤੇ ਟਾਈਮ ਨਾਲ ਹੀ ਕੱਟੇ ਜਾਣੇ ਆ, ਤੇ ਮੈਂ ਆਪਣੀ ਕੁੜੀ ਲੈ ਕੇ ਕਿੱਥੇ ਜਾਊਂ? ਮਨਾ, ਤੈਨੂੰ ਥੋੜਾ ਜਿਹਾ ਦਿਮਾਗ ਤੋਂ ਕੰਮ ਲੈਣਾ ਪੈਣਾ ਵਾ। ਕੁਝ ਕਰ, ਇੰਨਾ ਹੀ ਨਾ ਤੂੰ ਦਿਮਾਗ ਇਹਨਾਂ ਦੇ ਸ਼ਰੇਆਮ ਨਫ਼ਰਤ ਕਰੀ ਜਾ। ਥੋੜਾ ਜਿਹਾ ਤੈਨੂੰ ਨਾਟਕ ਕਰਨਾ ਪੈਣਾ ਮਾਂ ਬਣਨ ਦਾ। ਕੁਝ ਉਹਦੇ ਹੁੰਦਿਆਂ ਤੇ ਜ਼ਿਆਦਾ ਹੀ ਕਰਿਆ ਕਰ ਤੂੰ, ਇਹਨੂੰ ਪਤਾ ਨਾ ਲੱਗੇ। ਕਰਨਾ ਤੇ ਪੈਣਾ ਹੀ ਆ ਕੁਛ ਏਦਾਂ ਤੇ ਤੂੰ ਸਮਝ ਗਈ। ਅੱਛੂ ਨੂੰ ਆਵਾਜ਼ ਮਾਰਦੀ, ਉਧਰੋਂ ਇਹਦੇ ਪਿਓ ਦਾ ਟਾਈਮ ਵੀ ਹੋਣ ਵਾਲਾ। ਤੂੰ ਨੇ ਪੀ ਕੇ ਆਉਣੀ ਸ਼ਰਾਬ। ਇਹਨੂੰ ਮੈਂ ਝੂਠਾ ਝਾਠਾ ਲਾਡ ਕਰਕੇ ਨਾ ਇੱਕ ਅੱਧੀ ਪਰੌਂਠੀ ਲਾਹ ਕੇ ਖਵਾ ਦਿੰਦੀ ਆ। ਮੈਂ ਨਹੀਂ ਲੈ ਮੇਰਾ ਪੁੱਤ ਰੋਟੀ। ਹੁਣ ਕੀ ਕਰਾਂ, ਮਰਦੇ ਨੂੰ ਤੇ ਜ਼ਹਿਰ ਪੀਣਾ ਹੀ ਪੈਣਾ। ਹੁਣ ਏਦਾਂ ਮਾੜਾ ਚੰਗਾ ਕਰਨਾ ਹੀ ਪੈਣਾ। ਅੱਛੂ ਪੁੱਤ, ਉਰੇ ਆ, ਆ ਜਾ, ਆ ਜਾ।
ਹਾਂਜੀ ਅੰਮਾ।
ਰੋਟੀ ਖਾਣੀ? ਚਲ ਆ, ਮੈਂ ਪਰੌਂਠੀ ਪਕਾ ਕੇ ਦਵਾਂ। ਲਿਆ, ਮੈਂ ਤੈਨੂੰ ਪਰੌਂਠੀ ਪਕਾ ਕੇ ਦੇਣੀ ਆ, ਠੀਕ ਆ ਨਾ? ਉਹ ਤੇਰਾ ਕੋਈ ਪੁੱਤ ਟਿਫਨ ਖਾ ਗਿਆ ਹੋਣਾ, ਮੈਨੂੰ ਨਹੀਂ ਪਤਾ ਲੱਗਾ ਸੀ ਇਸ ਗੱਲ ਦਾ। ਚੰਗਾ, ਸਵੇਰੇ ਮੈਂ ਤੈਨੂੰ ਆਖਿਆ ਚਾਰ ਪਰੌਂਠੇ ਚਾਰ ਹੀ ਪਾ ਕੇ ਦਊਂਗੀ, ਪਰ ਤੂੰ ਟਿਫਨ ਦਾ ਧਿਆਨ ਜ਼ਰੂਰ ਰੱਖਿਆ ਕਰ। ਉਹ ਤੇ ਤੂੰ ਹੀ ਰੱਖਣਾ ਨਾ ਸਕੂਲੇ। ਮੈਂ ਰੋਜ਼ ਪਰੌਂਠੀਆਂ ਪਕਾ ਕੇ ਘੱਲਦੀ ਵਿੱਚ। ਅੱਜ ਤੇ ਮੈਂ ਨਾਲ ਪਨੀਰ ਦੀ ਸਬਜ਼ੀ ਘੱਲੀ ਸੀ, ਉਹ ਸਾਰੀ ਕੋਈ ਖਾ ਗਿਆ?
ਹਾਂਜੀ।
ਓ ਹਾਏ, ਤੂੰ ਏਦਾਂ ਨਾ ਕਰਿਆ ਕਰ, ਤੂੰ ਟਿਫਨ ਆਪਣੇ ਕੋਲ ਹੀ ਰੱਖਿਆ ਕਰ, ਬੈਗ 'ਚ ਤੇ ਪਾਇਆ ਹੀ ਨਾ ਕਰ, ਠੀਕ ਆ ਨਾ? ਨਾਲੇ ਦਾਦੀ ਨੂੰ ਕਿਉਂ ਦੱਸਿਆ? ਉਹ ਤੇ ਪੁੱਤ ਅੱਗੇ ਮੇਰੇ ਦੁਆਲੇ ਰਹਿੰਦੀ ਆ, ਉਹ ਤੇ ਅੱਗੇ ਆਂਹਦੀ ਤੂੰ ਚੰਗਾ ਨਹੀਂ ਚਾਹੁੰਦੀ। ਤੈਨੂੰ ਤੇ ਪਤਾ ਮੈਂ ਕਿੰਨਾ ਤੈਨੂੰ ਲਾਡ ਕਰਦੀ, ਕਰਦੀ ਆ ਨਾ ਤੈਨੂੰ ਲਾਡ? ਹਾਂ, ਏਦਾਂ ਹੀ ਬਹਿ, ਰੋਟੀ ਦੇਣੀ ਤੈਨੂੰ ਮੈਂ। ਜਾ, ਨਾਲੇ ਨਾ ਮੈਂ ਤੇ ਰੋਟੀ ਪਕਾਉਂਦੇ ਪਕਾਉਂਦੇ ਟਾਈਮ ਨਾਲ ਅਰਪਣ ਨੂੰ ਵੀ ਲੈ ਆ, ਨਾਲ ਉਹਨੂੰ ਵੀ ਖਵਾ ਦੀਂ ਪਰੌਂਠੀ। ਜਾ, ਇਹ ਸਿਆਪਾ ਨਹੀਂ ਤੇਰਾ। ਜਾ ਲੈ ਕੇ ਆ ਪਰੌਂਠੀ ਨਾ, ਮੋਟੀ ਜਿਹੀ ਪਕਾ ਦੇਣੀ ਆ। ਹੈਂ, ਮਰਦੇ ਨੂੰ ਹੁਣ ਜ਼ਹਿਰ ਪੀਵਾਂ।
ਪਿਓ ਆਉਂਦਾ ਉਦੋਂ ਤਾਂ ਮਿੱਠੀ ਹੋ ਜਾਂਦੀ ਆ। ਹੁਣ ਸਵੇਰੇ ਮੈਂ ਬਣਾ ਕੇ ਰੋਟੀ ਚੈੱਕ ਕਰੂੰਗੀ ਫੇਰ ਵੀ ਕੁੜੀ ਨੂੰ ਚੰਗੀ ਤਰ੍ਹਾਂ ਰੋਟੀਆਂ ਪਕਾ, ਉਹਦੇ ਨਾਲ ਤੇ ਚੰਗੀਆਂ ਗੱਲਾਂ ਕਰਦੀ ਆ ਤੇ ਕੁੜੀ ਨਾਲ ਮਾੜੀਆਂ ਕਰਦੀ। ਹੁਣ ਮੈਂ ਸਵੇਰੇ ਹੁਣ ਪੂਰੀ ਤਗੜਾਈ ਰੱਖਣੀ ਵੀ ਇਹਦੀਆਂ ਟਿਫਨ ਦੇ ਵਿੱਚ ਪਰੌਂਠੀਆਂ ਪਾ, ਕੁੜੀ ਨੂੰ ਚੰਗੀ ਤਰ੍ਹਾਂ ਸਕੂਲੇ ਪੜ੍ਹਨੇ ਪਾਓ। ਪਿਓ ਇਹਦਾ ਬਾਹਰੋਂ ਆਉਂਦਾ ਤੇ ਉਹਦੇ ਨਾਲ ਚੰਗੀਆਂ ਭਲੀਆਂ ਤੇ ਕੁੜੀ ਨਾਲ ਭੈਣ ਵੱਧ ਘੱਟ ਗੱਲਾਂ ਕਰੀ ਜਾਂਦੀ। ਤੇ ਪਿਓ ਆਉਣ ਵਾਲਾ ਤੇ ਹੁਣ ਮਾਰਨੀ ਆਵਾਜ਼ ਵੀ ਆ ਜਾ ਰੋਟੀ ਖਾ ਲੈ, ਤੇ ਪਹਿਲਾਂ ਕੁੜੀ ਨੂੰ ਟੁੱਟ ਟੁੱਟ ਪੈਣ ਡਈ ਤੇ ਭੁੱਖੀ ਕੁੜੀ ਸਕੂਲੇ ਗਈ ਆ। ਫੇਰ ਹੁਣ ਸਵੇਰੇ ਪਕਾ ਕੇ ਮੈਂ ਆਪ ਧਿਆਨ ਰੱਖੂੰ, ਕੁੜੀ ਨੂੰ ਮੈਂ ਰੋਟੀਆਂ ਪਾ ਕੇ ਤੇ ਫੇਰ ਕੁੜੀ ਸਕੂਲੇ ਆਹ ਘਲਾਉਣੀ। ਕੁੜੀ ਵਿਚਾਰੀ ਨੂੰ ਭੁੱਖਾ ਥੋੜ੍ਹਾ ਮਾਰ ਲੈਣਾ, ਉਹਨੂੰ ਰੋਟੀ ਤੇ ਦਿੰਦੀ ਨਹੀਂ।